ਰੂਪਾ ਭਾਗਲ ਵਾਲਾ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਜੋੜ ਲਾਇਆ। ਆਹ ਰੇਡਰ ਪੰਜਾਬ ਦੇ 23ਵੇਂ ਜ਼ਿਲ੍ਹੇ ਤੋਂ ਚੱਲ ਕੇ ਆਇਆ ਹੈ। ਵਾਲੇ ਬਿੱਟੂ ਦਾ ਭਾਣਜਾ ਇਸੇ ਪਿੰਡਾਂ ਦਾ, ਇਹਨਾਂ ਪਿੰਡਾਂ ਦਾ।
ਸਤਿ ਸ਼੍ਰੀ ਅਕਾਲ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਹਿਲਾ ਮੈਚ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਵੱਡੇ ਮੱਲਾਂ। ਅਗਲੀ ਰੇਡ ਤੋਂ ਲਈ ਨੌਜਵਾਨ ਇਸ ਵੇਲੇ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਦਿੰਦਾ ਕਹਿੰਦੇ ਵਾਧਾ ਹੋਇਆ ਹੈ। ਜਾਫੀ ਤਿਆਰ ਇਸ ਵੇਲੇ ਤਿਆਰ ਬਰ ਤਿਆਰ ਹੈ। ਇੱਕ ਕਦੀ ਦੇ ਦਾ ਕਹਿੰਦੇ ਮੇਰੇ ਵੀਰੋ ਬਲਾਚੌਰ ਲੱਗ
ਵਾਲਾ ਉਹ ਖਾਸ ਕਰਕੇ ਆਪਣੇ ਵਿੱਚ ਬੈਠੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਨਾਲ ਜੀ
ਦੂਜਾ ਫੋਟ ਦਿੱਤਾ ਗਿਆ ਸੀ ਮੈਚ ਦੇ ਵਿੱਚ, ਉਹ ਵੀ ਰੇਡਰ ਦਾ ਹੈ। ਲਓ ਸਾਹਮਣੇ ਇਸ ਵੇਲੇ ਨੌਜਵਾਨ ਕਹਿੰਦੇ
ਐਵੇਂ ਬਿੰਦਰਾ ਚੱਕ ਲੈ ਮਾਈਕ, ਜੀਤੀ ਆ ਗਿਆ ਕਕਰਾਲੇ ਵਾਲਾ।
ਕਕਰਾਲੇ ਵਾਲਾ, ਪਟਿਆਲੇ ਵਾਲਾ ਕਹਿੰਦੇ ਇਸ ਵੇਲੇ ਕਬੱਡੀ ਤੋਂ ਲਈ ਆ ਗਿਆ ਮੇਰੇ ਵੀਰੇ। ਚਾਰ ਜਾਫੀ ਹੈ ਇਹਨੂੰ।
ਹੈਲੋ, ਮਾਫੀ ਇਹਦੇ ਮਿੰਟ ਲਈ।
ਮੈਂ ਡਾਕਟਰ ਸਾਹਿਬ ਜੀ, ਕਿਹੜੀ ਕਿਹੜੀ ਟੀਮ ਦਾ ਸੀਗਾ? ਗਿੱਲ, ਉਹ ਵੀ ਆਪਣਾ ਸਨਮਾਨ ਲੈਣਗੇ ਸਰਦਾਰ ਸ਼ੇਰ ਸਿੰਘ ਦਾ, ਕਿਉਂਕਿ ਇਹਨਾਂ ਨੌਜਵਾਨਾਂ ਨੇ ਉਹ ਲੰਗਰ ਭੁਪਿੰਦਰ ਸਿੰਘ ਜੀ।
ਉਧਰੋਂ ਸਰਦਾਰ ਭੁਪਿੰਦਰ ਸਿੰਘ ਜੀ ਮਸ਼ੀਨਗਨ ਕੀਤਾ ਜਾ ਰਿਹਾ ਹੈ ਸਾਰੀ ਹੀ ਮੈਨੇਜਮੈਂਟ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਵੀਰ ਮਸ਼ੀਨਗਨ ਉਹ ਵੀ ਆਪਣਾ ਸਨਮਾਨ ਲੈਣਗੇ। ਆ ਵੀਰ ਕਹਿੰਦੇ ਵੀ ਪਹਿਲਾ ਮੁਕਾਬਲਾ ਜਿਹੜਾ ਬੈਲਜੀਅਮ ਇਹ ਪਹਿਲੇ ਮੈਚ ਦੀਆਂ ਟੀਮਾਂ ਗਰਾਊਂਡ ਵਿੱਚ ਆ ਜਾਣ। ਰਾਜਵੀਰ ਸਿੰਘ ਜੀ ਸਾਡੇ ਸੰਧੂ, ਉਹ ਵੀ ਆਪਣਾ ਸਨਮਾਨ
ਦਾ ਸੋ ਬੇਨਤੀ ਸਨਮਾਨ ਲੈਣ ਰਾਜਵੀਰ ਸਿੰਘ ਜੀ ਬ੍ਰਹਮਪੁਰਾ, ਬਾਜੀਵਾ ਰਾਮ ਰਾਜਵੀਰ ਸਿੰਘ ਜੀ ਬ੍ਰਹਮਪੁਰਾ।
ਉਹਨਾਂ ਦੇ ਖਿਡਾਰੀ ਲਾਗੇ ਲੱਗ ਜਾਣ।
ਸਿਮਰਨ ਪੁਰੇਵਾਲ ਦਾ ਜਿਹੜਾ ਸਨਮਾਨ ਚਿੰਨ੍ਹ ਆ, ਗੁਰਪ੍ਰੀਤ ਦੁਬਈ ਤੋਂ ਆਏ ਨੇ, ਉਹਨਾਂ ਦੇ ਬ੍ਰਦਰ, ਉਹ ਆਪਣਾ ਸਨਮਾਨ ਚਿੰਨ੍ਹ ਲੈਣ। ਸਿਮਰਨ ਪੁਰੇਵਾਲ ਇੰਗਲੈਂਡ ਦੀ ਧਰਤੀ ਤੇ ਬੈਠਾ।
ਵੇਲੇ ਕਬੱਡੀ ਤੋਂ ਲਈ ਵਧਿਆ ਹੋਇਆ ਹੈ, ਪਰ ਸਾਹਮਣੇ ਇਹ ਦਿੜਬੇ ਵਾਲਾ ਗੁਰਮੱਤਾ ਹੈ। ਇਸ ਵੇਲੇ ਟੱਕਰ ਦੋ ਬੱਬਰ ਸ਼ੇਰਾਂ ਦੀ ਤੇ ਨੰਬਰ ਫੌਜੀ ਕਿਉੜ ਕਰੀ।
ਦੀ ਪਵੇਗੀ। ਆਹ ਖਿਡਾਰੀ ਦਾ ਕਦੇ ਜੱਸੋਵਾਲ ਪਿੰਡ ਹੈ, ਆਹ ਲਾਡੀ ਕਦੇ ਜੱਸੋਵਾਲ ਪਿੰਡ ਦਾ, ਜਿਹੜੇ ਲੁਧਿਆਣੇ ਵਾਲਾ ਕਬੱਡੀ ਪਾ ਰਿਹਾ ਹੈ। ਮੂੰਹ ਸਪਰੇ ਗਰਾਊਂਡ ਤੇ ਪਹੁੰਚਦੀ ਕਰਿਓ ਜੀ, ਪਰ ਕੀ ਸ਼ਾ
ਧਿਆਨ ਤੇ ਆ ਕਰਨ ਜਿਹੜੇ ਜਿਹੜੇ ਕੰਮ ਰਹਿੰਦੇ ਨੇ ਉਹ ਅਹ, ਖਾਸ ਕਰਕੇ ਉਹਨਾਂ ਵੱਲ ਜਿਹੜਾ ਸਰਪੰਚ ਦਾ ਧਿਆਨ ਦਿਵਾਉਣਾ ਸੈਕਟਰੀ ਦਾ ਕੰਮ ਹੁੰਦਾ। ਸਰਦਾਰ ਮਨਜੀਤ ਸਿੰਘ ਜੀ ਗਿੱਲ, ਉਹ ਵੀ ਆਪਣਾ ਸਨਮਾਨ ਲੈਣਗੇ ਸਰਦਾਰ ਸ਼ੇਰ ਸਿੰਘ ਦਾ, ਕਿਉਂਕਿ ਇਹਨਾਂ ਨੌਜਵਾਨਾਂ ਨੇ ਦਸਾਂ ਨੌਆਂ ਦੀ ਕਿਰਤ ਕਮਾਈ ਦੇ ਵਿੱਚੋਂ ਹਿੱਸੇ ਪਾਏ ਆ, ਤਾਂ ਕਰਕੇ ਟੂਰਨਾਮੈਂਟ।